THE TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਅਨੁਬੀਰ ਕੌਰ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Awaam Di Awaaz। ਇਸ ਪ੍ਰੋਗਰਾਮ ਜ਼ਰੀਏ ਅਸੀਂ ਪੰਜਾਬੀਆਂ ਨਾਲ ਜੁੜੇ ਮੁੱਦਿਆਂ ਤੇ ਚਰਚਾ ਕਰਦੇ ਹਾਂ। ਉਹਨਾਂ ਮੁੱਦਿਆਂ ਉੱਪਰ ਅਸੀਂ ਆਪਣੇ ਦਰਸ਼ਕਾਂ ਦੀ ਰਾਏ ਵੀ ਲੈਂਦੇ ਹਾਂ। ਤੁਸੀਂ ਸਾਨੂੰ ਕਾਲ ਕਰਕੇ ਆਪਣੀ ਗੱਲ ਦੱਸ ਸਕਦੇ ਹੋ। ਕਿਸਾਨੀ ਮੰਗਾਂ ਲਈ ਲੰਬੇ ਅਰਸੇ ਤੋਂ ਲੜ ਰਹੇ ਵੱਖ-ਵੱਖ ਮੋਰਚਿਆਂ ਦਰਮਿਆਨ ਏਕਤਾ ਕਾਇਮ ਕਰਨ ਲਈ ਕੁਝ ਸਮੇਂ ਤੋਂ ਚੱਲ ਰਹੀਆਂ ਕੋਸ਼ਿਸ਼ਾਂ ਨੂੰ ਫਲ ਪੈਣ ਦੀਆਂ ਸੰਭਾਵਨਾਵਾਂ ਪੈਦਾ ਹੋ ਗਈਆਂ ਨੇ। ਸੰਯੁਕਤ ਕਿਸਾਨ ਮੋਰਚੇ ਦੀ ਟੀਮ ਨੇ ਪਹਿਲਾਂ ਤਾਂ ਬੀਤੇ ਸ਼ੁੱਕਰਵਾਰ ਨੂੰ ਢਾਬੀ ਗੁੱਜਰਾਂ ਬੈਰੀਅਰ ਤੇ ਚੱਲ ਰਹੇ ਮੋਰਚੇ ਵਿੱਚ ਪਹੁੰਚ ਕੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਿਆ। ਉਸ ਤੋਂ ਪਹਿਲਾਂ ਮੋਗਾ ਦੇ ਵਿੱਚ ਐਸਕੇਐਮ ਦੀ ਮਹਾਪੰਚਾਇਤ ਰੈਲੀ ਦੇ ਵਿੱਚ 8 ਨੁਕਾਤੀ ਮਤਾ ਵੀ ਪੇਸ਼ ਕੀਤਾ ਗਿਆ, ਜਿਸ ਤੋਂ ਘੱਟੋ ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ, ਕਰਜ਼ ਮਾਫੀ ਜਿਹੀਆਂ ਦਰਜਨਾਂ ਭਰ ਮੰਗਾਂ ਲਾਗੂ ਕਰਵਾਉਣ ਲਈ ਵੱਖੋ ਵੱਖਰੇ ਕਿਸਾਨ ਮੋਰਚਿਆਂ ਨੂੰ ਇਕਮਤ ਅਤੇ ਇਕਜੁੱਟ ਕਰਨ ਦਾ ਸੰਦੇਸ਼ ਦਿੱਤਾ ਗਿਆ। ਤੇ ਅੱਜ ਸੰਯੁਕਤ ਕਿਸਾਨ ਮੋਰਚਾ ਅਤੇ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਡਟੀਆਂ ਦੋ ਫੋਰਮਾਂ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚੇ ਵਿਚਾਲੇ ਏਕਤਾ ਨੂੰ ਲੈ ਕੇ ਪਾਤੜਾਂ ਵਿਖੇ ਬੈਠਕ ਹੋਈ ਹੈ। ਹਾਲਾਂਕਿ ਬੈਠਕ ਬੇਨਤੀਜਾ ਰਹੀ ਹੈ। ਆਉਂਦੇ 18 ਜਨਵਰੀ ਨੂੰ ਮੁੜ ਤੋਂ ਮੀਟਿੰਗ ਹੋਵੇਗੀ, ਪਰ ਇਹਨਾਂ ਮੀਟਿੰਗਾਂ ਨੇ ਕਿਸਾਨਾਂ ਦੇ ਏਕੇ ਦਾ ਰਾਹ ਪੱਧਰਾ ਕਰ ਦਿੱਤਾ ਹੈ। ਅਸੀਂ ਅੱਜ ਇਸੇ ਮੁੱਦੇ ਤੇ ਚਰਚਾ ਕਰ ਰਹੇ ਹਾਂ। ਤੁਹਾਨੂੰ ਲੱਗਦਾ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਜੋ ਇਹ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਗਿਆ ਹੈ, ਕਿ ਇਸ ਨਾਲ ਸਾਰੀਆਂ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਸਕਣਗੀਆਂ? ਤੁਸੀਂ ਇਸ ਤੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਸਾਨੂੰ ਕਾਲ ਕਰਕੇ। ਬਲਬੀਰ ਸਿੰਘ ਰਾਜੇਵਾਲ ਤੇ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਹੇਠ ਐਸਕੇਐਮ ਦੀ ਵਾਰਤਾਕਾਰ ਟੀਮ ਨੇ ਜਗਜੀਤ ਸਿੰਘ ਡੱਲੇਵਾਲ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਸਿਹਤ ਦਾ ਹਾਲ ਜਾਣਿਆ, ਫਿਕਰਮੰਦੀ ਜ਼ਾਹਿਰ ਕੀਤੀ। ਉੱਥੇ ਹੀ ਪ੍ਰੋਟੈਸਟ ਲਈ ਖੁੱਲ੍ਹੇ ਮਨ ਨਾਲ ਹਮਾਇਤ ਦੇਣ ਦਾ ਵਚਨ ਵੀ ਕੀਤਾ। ਦੋਵਾਂ ਮੋਰਚਿਆਂ ਦੇ ਕਿਸਾਨ ਆਗੂਆਂ ਨੇ ਸੂਝ-ਬੂਝ ਤੇ ਫਰਾਖਦਿਲੀ ਦਾ ਮੁਜ਼ਾਹਰਾ ਕਰਦਿਆਂ ਸਾਫ਼ ਕਿਹਾ ਕਿ ਕਿਸਾਨਾਂ ਦੀਆਂ ਸਾਂਝੀਆਂ ਮੰਗਾਂ ਮਨਵਾਉਣ ਲਈ ਇਸ ਸਮੇਂ ਉਹਨਾਂ ਦੀ ਲੜਾਈ ਕੇਂਦਰ ਸਰਕਾਰ ਵੱਲ ਸੇਧਿਤ ਹੋਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਭਰਾ ਮਾਰੂ ਜੰਗ ਤੋਂ ਬਚਣਾ ਚਾਹੀਦਾ ਹੈ ਅਤੇ ਇੱਕ ਦੂਸਰੇ ਖਿਲਾਫ ਬਿਆਨਬਾਜ਼ੀ ਤੇ ਹੋਛੀਆਂ ਟੀਕਾ ਟਿੱਪਣੀਆਂ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਪਰ ਕੀ ਕਿਸਾਨ ਜਥੇਬੰਦੀਆਂ ਜੋ ਇਹ ਗੱਲ ਕਹਿ ਰਹੀਆਂ ਨੇ ਕਿ ਅਸੀਂ ਇਸ ਪ੍ਰੋਟੈਸਟ ਨੂੰ ਖੁੱਲ੍ਹੇ ਮਨ ਨਾਲ ਹਮਾਇਤ ਦੇਣ ਦਾ ਵਚਨ ਦਿੰਦੇ ਹਾਂ, ਕੀ ਉਹ ਆਪਣਾ ਵਚਨ ਪੂਰਾ ਕਰਨਗੀਆਂ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਸਾਨੂੰ ਕਾਲ ਕਰਕੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਸ਼ੰਭੂ ਜਾਂ ਢਾਬੀ ਗੁੱਜਰਾਂ ਬਾਰਡਰ ਤੇ ਚੱਲ ਰਹੇ ਅੰਦੋਲਨਾਂ ਦੀ ਅਹਿਮੀਅਤ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਪਰ ਇਸ ਮੌਕੇ ਕਿਸਾਨ ਆਗੂ ਡੱਲੇਵਾਲ ਦੀ ਜਾਨ ਬਚਾਉਣੀ ਵੀ ਬੇਹੱਦ ਜ਼ਰੂਰੀ ਹੋ ਗਈ ਹੈ, ਜਿਨ੍ਹਾਂ ਦੇ ਮਰਨ ਵਰਤ ਨੂੰ 49 ਦਿਨ ਹੋ ਗਏ ਨੇ ਤੇ ਉਹਨਾਂ ਦੀ ਉਮਰ ਦੇ ਮੱਦੇਨਜ਼ਰ ਉਹਨਾਂ ਦੀ ਜਿਹੜੀ ਸਰੀਰਕ ਹਾਲਤ ਹੈ ਉਹ ਬਹੁਤ ਜ਼ਿਆਦਾ ਨਾਜ਼ੁਕ ਹੈ। ਪਰ ਇਸ ਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ ਅਜੇ ਤੱਕ ਆਪਣੇ ਰਵੱਈਏ ਦੇ ਵਿੱਚ ਕੋਈ ਲਚਕ ਨਹੀਂ ਲਿਆਂਦੀ ਅਤੇ ਕਿਸਾਨ ਜਥੇਬੰਦੀਆਂ ਨੂੰ ਗੱਲਬਾਤ ਦੇ ਲਈ ਸੱਦਣ ਦਾ ਕੋਈ ਸੰਕੇਤ ਨਹੀਂ ਮਿਲਿਆ।
SKM ਦੇ ਸੀਨੀਅਰ ਆਗੂਆਂ ਦੀ ਮਿਲਣੀ ਨਾਲ ਵਾਕਈ ਉਹਨਾਂ ਨੂੰ ਧਰਵਾਸ ਮਿਲਿਆ ਹੋਵੇਗਾ ਤੇ ਯਕੀਨਨ ਇਸ ਨਾਲ ਉਹਨਾਂ ਦਾ ਇਹ ਅਹਿਦ ਹੋਰ ਦ੍ਰਿੜ ਹੋਵੇਗਾ ਕਿ ਫਾਰਮਰ ਪ੍ਰੋਟੈਸਟ ਜੇਤੂ ਹੋ ਕੇ ਨਿਕਲੇਗਾ। ਇਹ ਸਾਰੇ ਆਗੂ 2020 2021 ਦੇ ਮਿਸਾਲੀ ਕਿਸਾਨ ਪ੍ਰੋਟੈਸਟ ਦੌਰਾਨ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜੇ ਸਨ, ਜਿਸ ਦਾ ਰਿਜ਼ਲਟ ਇਹ ਨਿਕਲਿਆ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਉਹ ਖੇਤੀ ਕਾਨੂੰਨ ਵਾਪਸ ਲੈਣੇ ਪਏ ਸੀ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਪਿਛਲੇ ਪ੍ਰੋਟੈਸਟ ਵਾਂਗ ਇਹ ਸਾਰੇ ਕਿਸਾਨ ਆਗੂ ਇੱਕ ਦੂਸਰੇ ਨਾਲ ਇਸ ਵਾਰ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਅਤੇ ਮੁੜ ਫਤਿਹ ਹਾਸਲ ਕਰਨਗੇ? ਤੁਸੀਂ ਕਾਲ ਕਰਕੇ ਸਾਨੂੰ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਮਹਿਜ਼ ਇੱਕ ਮੀਟਿੰਗ ਨਾਲ ਕਿਸਾਨ ਜਥੇਬੰਦੀਆਂ ਮੋਰਚੇ ਦਰਮਿਆਨ ਏਕਤਾ ਹੋ ਜਾਣ ਦੀ ਉਮੀਦ ਨਹੀਂ ਕਰਨੀ ਚਾਹੀਦੀ। ਇਸ ਸਮੇਂ ਤਿੰਨ ਪ੍ਰਮੁੱਖ ਕਿਸਾਨ ਮੋਰਚੇ ਸਰਗਰਮ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਆਗੂਆਂ ਦੇ ਖੇਤੀ ਸੰਕਟ, ਕਿਸਾਨ ਮੰਗਾਂ ਅਤੇ ਸੰਘਰਸ਼ ਦੇ ਰੂਪਾਂ ਅਤੇ ਢੰਗਾਂ ਬਾਰੇ ਆਪੋ ਆਪਣੀ ਸਮਝ ਤੇ ਧਾਰਨਾਵਾਂ ਵੀ ਨੇ। ਚੰਗੀ ਗੱਲ ਇਹ ਸੀ ਕਿ ਟੀਮ ਦੇ ਕੁਝ ਅਜਿਹੇ ਆਗੂਆਂ ਨੂੰ ਨਾਲ ਨਹੀਂ ਲਿਜਾਇਆ ਗਿਆ ਜਿਨ੍ਹਾਂ ਦੀ ਬਿਆਨਬਾਜ਼ੀ ਕਰਕੇ ਪਿਛਲੇ ਦਿਨੀ ਦੋਵੇਂ ਮੋਰਚਿਆਂ ਵਿੱਚ ਤਲਖੀ ਦਾ ਮਾਹੌਲ ਪੈਦਾ ਹੋਇਆ ਸੀ। ਇਸ ਵੇਲੇ ਸਵਾਲ ਇਹ ਹੈ ਕਿ ਕਿਸਾਨ ਜਥੇਬੰਦੀਆਂ ਅਤੇ ਮੋਰਚਿਆਂ ਦੇ ਆਗੂਆਂ ਵਿਚਕਾਰ ਸੰਵਾਦ ਅਤੇ ਆਪਸੀ ਭਰੋਸਾ ਕਿਵੇਂ ਬਹਾਲ ਕੀਤਾ ਜਾਵੇ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਸਾਨੂੰ ਕਾਲ ਕਰਕੇ ਦੱਸ ਸਕਦੇ ਹੋ। ਪਿਛਲੇ ਸਾਲ ਦੀ 26 ਨਵੰਬਰ ਤੋਂ ਪੰਜਾਬ ਅਤੇ ਹਰਿਆਣਾ ਵਿਚਕਾਰ ਖਨੌਰੀ ਸਰਹੱਦ ਤੇ ਕਿਸਾਨਾਂ ਦੀਆਂ ਵੱਖ-ਵੱਖ ਮੰਗਾਂ, ਜਿਸ ਵਿੱਚ ਕਾਨੂੰਨੀ ਗਰੰਟੀ ਵੀ ਸ਼ਾਮਿਲ ਹੈ, ਨੂੰ ਲੈ ਕੇ ਭੁੱਖ ਹੜਤਾਲ ਤੇ ਜਿਹੜੇ ਨੇ ਉਹ ਡੱਲੇਵਾਲ ਬੈਠੇ ਹੋਏ ਨੇ। ਫਸਲਾਂ ਲਈ ਘੱਟੋ-ਘੱਟ ਸਮਰਥਨ ਮੁੱਲ ਦਾ ਮੁੱਦਾ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ। ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਦੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਿਆਂ ਨੂੰ 49 ਦਿਨ ਬੀਤ ਗਏ ਨੇ। ਭੁੱਖ ਹੜਤਾਲ ਤੇ ਬੈਠੇ ਡੱਲੇਵਾਲ ਦੀ ਸਿਹਤ ਅਜੇ ਵੀ ਨਾਜ਼ੁਕ ਹੈ। ਉਹਨਾਂ ਨੂੰ ਬੋਲਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਡੱਲੇਵਾਲ ਨੇ ਸ਼ੁੱਕਰਵਾਰ ਨੂੰ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਜੇਕਰ ਪ੍ਰਧਾਨ ਮੰਤਰੀ ਮੋਦੀ ਸਾਡੀਆਂ ਮੰਗਾਂ ਮੰਨ ਲੈਂਦੇ ਨੇ ਤਾਂ ਮੈਂ ਵਰਤ ਛੱਡ ਦੇਵਾਂਗਾ। ਮਰਨ ਵਰਤ ਰੱਖਣਾ ਨਾ ਤਾਂ ਸਾਡਾ ਕਾਰੋਬਾਰ ਹੈ ਤੇ ਨਾ ਹੀ ਸਾਡਾ ਸ਼ੌਂਕ ਹੈ। ਪਰ ਇਸ ਦੇ ਬਾਵਜੂਦ ਵੀ ਕੇਂਦਰ ਨੇ ਕੋਈ ਹੁੰਗਾਰਾ ਨਹੀਂ ਭਰਿਆ। ਤੁਸੀਂ ਕੇਂਦਰ ਦੇ ਇਸ ਮੌਨ ਧਾਰਨ ਨੂੰ ਕਿਵੇਂ ਦੇਖਦੇ ਹੋ? ਤੁਸੀਂ ਸਾਨੂੰ ਕਾਲ ਕਰਕੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਪਾਤੜਾਂ ਵਿਖੇ ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚਾ ਦੀ ਮੀਟਿੰਗ ਹੋਈ ਹੈ। ਇਹ ਮੀਟਿੰਗ ਸੁਖਾਲੇ ਢੰਗ ਨਾਲ ਨੇਪਰੇ ਚੜ੍ਹੀ ਹੈ। ਇਸ ਦਾ ਐਲਾਨ ਕਿਸਾਨ ਆਗੂਆਂ ਨੇ ਖੁਦ ਕੀਤਾ। ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਜੋ ਲੋਕ ਕਹਿੰਦੇ ਨੇ ਕਿ ਕਿਸਾਨ ਆਗੂ ਇਕੱਠੇ ਹੋਣ, ਤਾਂ ਅਸੀਂ ਉਹਨਾਂ ਦੀ ਹੀ ਕੋਸ਼ਿਸ਼ਾਂ ਨੂੰ ਕਾਮਯਾਬ ਕਰਨ ਲਈ ਇਹ ਮੰਥਨ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ 49ਵਾਂ ਦਿਨ ਹੈ, ਅਸੀਂ ਇਸ ਨੂੰ ਅਸਫਲ ਨਹੀਂ ਹੋਣ ਦੇਵਾਂਗੇ ਅਤੇ ਸਾਰੇ ਹੀ ਕਿਸਾਨ ਮਿਲ ਕੇ ਫਾਰਮਰ ਪ੍ਰੋਟੈਸਟ 2 ਨੂੰ ਜਿੱਤਾਂਗੇ। ਇਸ ਲਈ ਅਸੀਂ ਅਗਲੀ ਜਿਹੜੀ ਮੀਟਿੰਗ ਹੈ ਉਹ 18 ਤਰੀਕ ਨੂੰ ਸੱਦ ਲਈ ਹੈ, ਜਿਸ ਵਿੱਚ ਸਰਕਾਰ ਨੂੰ ਢਾਉਣ ਲਈ ਰਣਨੀਤੀ ਘੜੀ ਜਾਵੇਗੀ।
ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਜੋ ਇਕਜੁੱਟਤਾ ਪਹਿਲਾਂ ਨਹੀਂ ਹੋਈ ਸੀ, ਉਹ ਹੁਣ ਹੋਵੇਗੀ। ਉਹਨਾਂ ਨੇ ਐਲਾਨ ਕੀਤਾ ਹੈ ਕਿ ਕਿਸਾਨ ਇੱਕ ਨੇ ਅਤੇ ਅਗਲੀ ਮੀਟਿੰਗ ਦੇ ਵਿੱਚ ਨਵੇਂ ਫੈਸਲੇ ਲਏ ਜਾਣਗੇ। ਉਹਨਾਂ ਨੇ ਇਹ ਵੀ ਕਿਹਾ ਕਿ 26 ਜਨਵਰੀ ਨੂੰ ਅਸੀਂ ਸਾਂਝੇ ਤੌਰ ਤੇ ਇੱਕ ਟਰੈਕਟਰ ਮਾਰਚ ਵੀ ਕੱਢਾਂਗੇ। ਸਾਡੇ ਨਾਲ ਕਾਲਰ ਜੁੜ ਗਏ ਨੇ ਫੋਨ ਲਾਈਨ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਤੇ ਕਿੱਥੋਂ ਗੱਲ ਕਰ ਰਹੇ ਹੋ?
ਜੀ, ਮੈਂ ਕਸ਼ਮੀਰ ਸਿੰਘ ਬਰੈਂਪਟਨ ਤੋਂ ਬੋਲ ਰਿਹਾ। ਕਿਵੇਂ ਹੋ ਤੁਸੀਂ?
ਹਾਂਜੀ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਅੱਛਾ, ਵੈਸੇ ਇਹ ਕਹਿਣਾ ਚਾਹੁੰਦਾ ਵੀ ਇਹ ਏਕਾ ਪੋਸੀਬਲ ਨਹੀਂ, ਕਿਉਂਕਿ ਏਕਾ ਹੋਣਾ ਜਿੱਥੇ ਨਹੀਂ ਕੌਮੀ ਦਰਦ ਹੋਵੇ, ਕਿਸਾਨੀ ਪ੍ਰਤੀ ਦਰਦ ਹੋਵੇ।
ਜੀ।
ਇੱਥੇ ਲੜਾਈ ਜਿਹੜੀ ਚੱਲ ਰਹੀ ਆ, ਉਹ ਚੱਲ ਰਹੀ ਆ ਸਿਰਫ ਸਿਰਫ ਚੌਧਰ ਦੀ, ਕਿ ਮੇਰੀ ਜਥੇਬੰਦੀ ਅੱਗੇ ਹੋਵੇ, ਮੇਰੇ ਜਥੇਬੰਦੀ ਦਾ ਨਾਂ ਅੱਗੇ ਹੋਵੇ।
ਜੀ
ਨਹੀਂ ਤਾਂ ਪਹਿਲੇ ਜਦੋਂ ਇੱਕ ਕਿਸਾਨ ਮੋਰਚਾ ਚੱਲਦਾ ਸੀ, ਉਦੋਂ ਹੀ ਜਿੱਤ ਇਹਨਾਂ ਦੀ ਹੋ ਗਈ ਸੀ।
ਜੀ।
2 ਮਹੀਨੇ ਉੱਥੇ ਏਕਾ ਕਰਕੇ ਹੋਰ ਬੈਠੇ ਰਹਿੰਦੇ, ਸਾਰਾ ਕੁਝ ਡਨ ਹੋ ਜਾਣਾ ਸੀ।
ਜੀ।
ਪਰ ਇਹਨਾਂ ਨੇ ਇੰਨੀਆਂ ਸ਼ਹੀਦੀਆਂ ਕਰਵਾਉਣ ਤੋਂ ਬਾਅਦ 750 ਕਿਸਾਨ ਸਾਡੇ ਲਗਭਗ 734 ਦੇ ਕਰੀਬ ਠੰਡ ਦੇ ਵਿੱਚ ਬੈਠ ਕੇ ਸਾਡੇ ਬਜ਼ੁਰਗ ਆਪਣੀਆਂ ਜਾਨਾਂ ਗਵਾ ਗਏ, ਔਰ ਇਹਨੇ ਇੱਕ ਵਾਰੀ ਮੋਦੀ ਸਾਹਿਬ ਆ ਕੇ ਭੁੱਲ ਗਏ ਤੇ ਇਹਨੇ ਦਬਾ ਦਬ ਛੱਡ ਚਲਾ ਕੇ ਤੇ ਪਹੁੰਚ ਗਏ ਵਾਪਸ।
ਜੀ।
ਹੁਣ ਕੁਐਸਚਨ ਇਹ ਆ ਕਿ ਇਹਨਾਂ ਨੂੰ ਕੁਐਸਚਨ ਪੁੱਛਣ ਵਾਲੇ ਹੋਵੇ ਵੀ ਤੁਸੀਂ ਦੁਬਾਰਾ ਫਿਰ ਇੱਥੇ ਆ ਕੇ ਬਹਿ ਗਏ। ਚੁੱਪ ਕਰਨ ਨੌਜਵਾਨ ਦੀ ਜਾਨ ਚਲੀ ਗਈ, ਕਿੰਨੇ ਨੌਜਵਾਨ ਜਿਹਨਾਂ ਦੇ ਜਿਹੜੇ ਅੱਥਰੂ ਗੈਸ ਦੇ ਗੋਲੇ ਵੱਜੇ, ਸਾਰਾ ਕੁਝ ਪਿਆ। ਉਹ ਤੋਂ ਬਾਅਦ ਹੁਣ ਇਹਨਾਂ ਦੀ ਆਪਸੀ ਫੁੱਟ ਕਿਸ ਤਰੀਕੇ ਨਾਲ ਹੋ ਸਕਦੀ, ਕੌਮ ਨੂੰ ਜਾਂ ਕਿਸਾਨੀ ਨੂੰ ਜਾਂ ਕਿਸਾਨਾਂ ਨੂੰ ਉਹ ਕਿਵੇਂ ਦਿਖਾਉਣਗੇ?
ਜੀ।
ਜੇ ਬਾਈ ਕਿਸੇ ਡੱਲੇਵਾਲ ਸਾਹਿਬ ਬੈਠੇ ਨੇ ਇਸ ਵੇਲੇ ਧਰਨੇ ਦੇ ਉੱਤੇ, ਤਾਂ ਕੀ ਡੱਲੇਵਾਲ ਸਾਹਿਬ ਦੇ ਪਿੱਛੇ ਆ ਕੇ ਖੜਨਾ ਚਾਹੇ? ਇਹਨਾਂ ਦਾ ਏਕਾ ਸੀ, ਸਾਰਿਆਂ ਨੂੰ ਇੱਕ ਜਗ੍ਹਾ ਆ ਕੇ ਖੜਨਾ ਚਾਹੀਦਾ ਸੀ। ਇੱਕ ਪਾਸੋਂ ਟਿਕੈਤ ਸਾਹਿਬ ਆਪਣੇ ਬਿਆਨ ਦੇ ਨਾਲ ਮੰਨਦਾ ਉਹ 100 ਸੱਚੇ ਹੋਣਗੇ, ਪਰ ਜੇ ਉਹ ਆ ਕੇ ਆਗੂ ਬਣ ਕੇ ਤੇ ਖੜ ਜਾਂਦੇ ਨੇ, ਉਹ ਕਹਿੰਦੇ ਕਿ ਸਰਕਾਰ ਨੂੰ ਹਲੇ ਨਾ ਮਿਲ ਕੇ ਬਰਾਬਰ ਇਹਨਾਂ ਦੇ ਫੈਸਲੇ ਲੈਣ ਦਾ ਹੱਕ ਖੋਹ ਲੈਣਾ, ਲੋਕ ਉਹਨਾਂ ਦੇ ਮਗਰ ਨੇ।
ਜੀ।
ਜੇ ਇਹਦੇ ਮੋਰਚਾ ਇੱਕ ਥਾਂ ਤੇ ਟਿਕਿਆ ਹੋਇਆ ਔਰ ਸਾਰੀਆਂ ਜਥੇਬੰਦੀਆਂ ਆ ਗਈਆਂ, ਤੇ ਡੱਲੇਵਾਲ ਦੇ ਨਾਲ ਦੇ ਬੰਦੇ ਦੇ ਕੋਲ ਫੈਸਲੇ ਲੈਣ ਦੇ ਹੱਕ ਨਹੀਂ ਰਹਿ ਜਾਣੇ।
ਜੀ।
ਸੋ ਗੱਲ ਇਹ ਸਿੰਪਲ ਆ, ਚੌਧਰ ਦੀ ਲੜਾਈ ਆ। ਹੁਣ ਉਹਨਾਂ ਨੂੰ ਇਹ ਆ ਵੀ ਕਿਤੇ ਡੱਲੇਵਾਲ ਦੇ ਭੁੱਖ ਹੜਤਾਲ ਕਰਕੇ ਜੇ ਕਿਤੇ ਮੋਰਚਾ ਜਿੱਤਿਆ ਗਿਆ ਤਾਂ ਡੱਲੇਵਾਲ ਦੀ ਬੱਲੇ ਬੱਲੇ ਹੋ ਜਾਣੀ, ਉਹਨੇ ਇੱਕ ਵੱਡਾ ਲੀਡਰ ਬਣ ਜਾਣਾ।
ਜੀ।
ਦੂਜੇ ਬੰਨੇ ਸਰਕਾਰ ਸੋਚਦੀ ਆ ਜੇ ਅਸੀਂ ਡੱਲੇਵਾਲ ਦੀ ਭੁੱਖ ਹੜਤਾਲ ਕਰਕੇ ਜੇ ਅਸੀਂ ਕੁਝ ਦੇ ਦਿੱਤਾ ਤਾਂ ਵੀ ਸਾਡੀ ਬੱਲੇ ਬੱਲੇ ਆ, ਤੇ ਜੇ ਡੱਲੇਵਾਲ ਸਾਹਿਬ ਕਿਸੇ ਨਾਲ ਅਸੀਂ ਨਹੀਂ ਚਾਹੁੰਦੇ ਏਦਾਂ ਹੋਵੇ, ਪਰ ਜੇ ਬਾਕੀ ਦੇ ਉਹ ਸਾਨੂੰ ਵਿਛੋੜਾ ਦੇ ਗਏ ਤੇ ਇਹਨਾਂ ਦੇ ਆਪਸੀ ਪਤਾ ਜਾਣਾ ਲੋਕਾਂ ਨੇ ਇਹਨਾਂ ਦੇ ਮਾਰ ਰਹੇ ਜੁੱਤੀਆਂ, ਤੁਸੀਂ ਕਰਦੇ ਕੀ ਹੋ, ਤੁਹਾਡਾ ਏਕਾ ਕਿਉਂ ਨਹੀਂ, ਸਰਕਾਰ ਦੀ ਫਿਰ ਵੀ ਬੱਲੇ ਬੱਲੇ। ਦੋਨਾਂ ਤਰੀਕੇ ਨਾਲ ਸਰਕਾਰ ਦੀ ਬੱਲੇ ਬੱਲੇ ਆ। ਇਹਨਾਂ ਦੀ ਧੜੀਆ ਪਾਰਟੀ ਸ਼ੁਰੂ ਤੋਂ ਅੱਜ ਤੱਕ ਸਿੱਖ ਸਿਆਸਤ ਦੇ ਵਿੱਚ ਕੋਈ ਬਰਾਮਦ ਰਹੀ ਹੈ, ਭਰਾਵਾਂ ਨੂੰ ਜੰਗ ਰਹੀ ਹੈ, ਜੰਗ ਰਹੀ ਹੈ, ਲੋਕ ਤੋਂ ਵਰਦ ਲਾਲਚ ਦੀ ਜੰਗ ਰਹੀ ਹੈ। ਇਹਨਾਂ ਨੂੰ ਹਾਂ ਵੀ ਕੋਈ ਸ਼ਰਮ ਦਾ
ਜੀ।
ਜੀ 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 ਜੀ, ਸ਼ੁਕਰੀਆ ਜੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨ ਦੇ ਲਈ। ਤਾਂ ਫਾਰਮਰ ਲੀਡਰ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਹੈ ਕਿ ਕਿਸਾਨ ਇੱਕ ਨੇ, ਇਸ ਲਈ ਹੀ ਦੂਸਰੀ ਵਾਰ ਅਸੀਂ ਮੰਥਨ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜੋ ਲੋਕ ਕਿਸਾਨ ਜਥੇਬੰਦੀਆਂ ਨੂੰ ਵੱਖ-ਵੱਖ ਦੱਸ ਕੇ ਚਰਚਾ ਕਰ ਰਹੇ, ਉਹਨਾਂ ਨੂੰ ਹੁਣ ਕਿਸੇ ਤਰ੍ਹਾਂ ਦੀ ਟਿੱਪਣੀ ਕਰਨ ਤੋਂ ਗੁਰੇਜ਼ ਕਰਨ ਦੀ ਲੋੜ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਿਸਾਨ ਆਗੂ ਵੀ ਇੱਕ ਦੂਸਰੇ ਪ੍ਰਤੀ ਟਿੱਪਣੀ ਨਹੀਂ ਕਰਨਗੇ। ਪਰ ਕੀ ਜੋ ਇਹ ਹੁਣ ਸਾਰੇ ਕਿਸਾਨ ਆਗੂ ਕਹਿ ਰਹੇ ਨੇ ਕਿ ਇਹ ਸਭ ਗੱਲਾਂ ਇਹਨਾਂ ਨੂੰ ਪਹਿਲਾਂ ਨਹੀਂ ਸੀ ਕਹਿਣੀਆਂ ਚਾਹੀਦੀਆਂ? ਕਿਤੇ ਦੇਰੀ ਤਾਂ ਨਹੀਂ ਹੋ ਗਈ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਸਾਨੂੰ ਕਾਲ ਕਰਕੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ, ਕਿਉਂਕਿ ਕੋਸ਼ਿਸ਼ ਜਿਹੜੀ ਹੈ ਏਕੇ ਦੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਗਈ ਹੈ। ਮੀਟਿੰਗ ਅੱਜ ਹੋਈ ਹੈ, ਹਾਲਾਂਕਿ ਇਹ ਮੀਟਿੰਗ ਬੇਸਿੱਟਾ ਰਹੀ ਹੈ, ਅਗਲੀ ਮੀਟਿੰਗ ਫਿਰ ਮਿੱਥੀ ਗਈ ਹੈ। ਸਾਡੇ ਨਾਲ ਇੱਕ ਹੋਰ ਕਾਲਰ ਫੋਨ ਲਾਈਨ 'ਚ ਜੁੜ ਗਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ, ਕਿੱਥੋਂ ਗੱਲ ਕਰ ਰਹੇ ਹੋ? I think call disconnect ਹੋ ਗਈ ਹੈ। ਤਾਂ ਅਸੀਂ ਅੱਜ ਗੱਲ ਕਰ ਰਹੇ ਹਾਂ ਕਿਸਾਨਾਂ ਦੇ ਮੁੱਦੇ ਤੇ ਕਿ ਕਿਸਾਨ ਜਥੇਬੰਦੀਆਂ ਦਾ ਕੀ ਏਕਾ ਹੋਵੇਗਾ ਜਾਂ ਨਹੀਂ, ਕਿਉਂਕਿ ਅੱਜ ਏਕਾ ਕਰਨ ਨੂੰ ਲੈ ਕੇ ਇੱਕ ਮੀਟਿੰਗ ਹੋਈ ਹੈ। ਹਾਲਾਂਕਿ ਉਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਪਰ ਮੀਟਿੰਗ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ ਔਰ ਉਸ ਪ੍ਰੈਸ ਵਾਰਤਾ ਦੇ ਵਿੱਚ ਯਕੀਨ ਦਿਵਾਇਆ ਗਿਆ ਹੈ, ਕੋਸ਼ਿਸ਼ ਯਕੀਨ ਦਿਵਾਉਣ ਦੀ ਕੀਤੀ ਗਈ ਹੈ ਮੀਡੀਆ ਨੂੰ ਕਿ ਜੀ ਅਸੀਂ ਇਕੱਠੇ ਹੋ ਰਹੇ ਹਾਂ। ਸਾਡੇ ਨਾਲ ਇੱਕ ਹੋਰ ਕਾਲਰ ਫੋਨ ਲਾਈਨ ਤੇ ਜੁੜ ਗਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਤੇ ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਨਵਦੀਪ ਗੱਲ ਕਰ ਰਹੀ ਹਾਂ ਜੀ, ਮੈਂ ਹੈਮਿਲਟਨ ਤੋਂ ਗੱਲ ਕਰ ਰਹੀ ਹਾਂ ਤੇ ਮੈਂ ਤੁਹਾਡਾ ਪ੍ਰੋਗਰਾਮ ਸੁਣ ਰਹੀ ਸੀ।
ਹਾਂਜੀ ਨਵਦੀਪ ਜੀ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ? ਹਾਂਜੀ
ਹਾਂਜੀ, ਮੈਂ ਤੁਹਾਡਾ ਪ੍ਰੋਗਰਾਮ ਸੁਣ ਰਹੀ ਸੀ, ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ, ਹੈ ਨਾ, ਤੇ ਬਿਲਕੁਲ ਨਹੀਂ, ਇਹਨਾਂ ਦਾ ਕਦੀ ਵੀ ਏਕਾ ਨਹੀਂ ਹੋ ਸਕਦਾ। ਇਹਨਾਂ ਦੀ ਮਨਸਾ ਹੀ ਇੱਕ ਨਹੀਂ ਹੈਗੀ ਤਾਂ ਇਹਨਾਂ ਦਾ ਏਕਾ ਕੀ ਹੋਣਾ ਕਿਸਾਨਾਂ ਦਾ, ਹੈ ਨਾ, ਆਪਸ ਦੇ ਵਿੱਚ।
ਜੀ
ਕਈ ਵਿੱਚੋਂ ਨੇ, ਹੈ ਨਾ, ਵੀ ਜਿਹੜੇ ਮੰਗਦੇ ਨੇ ਕਿ ਹਾਂ ਇਨਸਾਫ ਮਿਲੇ, ਹੈ ਨਾ, ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਡਟੇ ਹੋਏ ਨੇ, ਠੀਕ ਹੈ ਜੀ। ਤੇ ਕਈ ਵਿੱਚੋਂ ਇੱਦਾਂ ਦੇ ਨੇ, ਬਥੇਰੇ ਇੱਦਾਂ ਦੇ ਨੇ, ਕਈ ਨਹੀਂ, ਬਹੁਤ ਜ਼ਿਆਦਾ ਇੱਦਾਂ ਦੇ ਨੇ ਜਥੇਬੰਦੀਆਂ ਵੀ ਜਿਹੜੀਆਂ ਲਾਈਕ ਜਿਨ੍ਹਾਂ ਦੀ ਇਹੀ ਹੈ ਕਿ ਸਾਨੂੰ ਚੌਧਰ ਮਿਲੇ, ਹੈ ਨਾ, ਪੋਲੀਟਿਕਸ ਖੇਡ ਰਹੇ ਨੇ, ਹੈ ਨਾ, ਵਿੱਚੋਂ ਵਿੱਚੋਂ ਉਹਨਾਂ ਦੀ ਮਨਸਾ ਹੀ ਕੁਛ ਹੋਰ ਆ, ਉਹ ਬਸ ਨਾਮ ਬਣਾਉਣਾ ਚਾਹੁੰਦੇ ਆ, ਮੋਹਰੇ ਆਉਣਾ ਚਾਹੁੰਦੇ, ਹੈ ਨਾ, ਚੌਧਰ ਲੈਣੀ ਚਾਹੁੰਦੇ ਆ, that's it.
ਜੀ
ਉਹਨਾਂ ਨੂੰ ਕੋਈ ਇਨਸਾਫ ਨਾ ਕੁਛ ਨਹੀਂ ਹੈਗਾ, ਉਹਨਾਂ ਨੂੰ ਬਸ ਇਹੀ ਹੈ ਕਿ ਅਸੀਂ ਇਸ ਨੂੰ ਮੁੱਦਾ ਬਣਾ ਕੇ ਰਾਜਨੀਤੀ ਖੇਡੀਏ ਇਸ 'ਤੇ, that's it, ਹੋਰ ਕੁਛ ਨਹੀਂ ਹੈ।
ਜੀ
ਪਹਿਲੀ ਗੱਲ, ਇਹ ਕੁਐਸਚਨ ਉੱਠਣਾ ਹੀ ਨਹੀਂ ਚਾਹੀਦਾ ਸੀਗਾ। ਜੇ ਇਹ ਇੱਕ ਹੁੰਦੇ, ਇਹ ਕੁਐਸਚਨ ਉੱਠਣਾ ਹੀ ਨਹੀਂ ਚਾਹੀਦਾ ਸੀਗਾ ਵੀ ਇਹਨਾਂ ਦਾ ਏਕਾ ਹੋਊਗਾ ਨਹੀਂ ਹੋਊਗਾ, ਇਹਨਾਂ ਦੀ ਰਾਏ ਇੱਕ ਹੋਊਗੀ ਨਹੀਂ ਹੋਊਗੀ। ਜਦੋਂ ਆਪਾਂ ਇੱਕ ਚੀਜ਼ ਲਈ ਲੜ ਰਹੇ ਹਾਂ ਸਾਰੇ ਜਣੇ, ਫਿਰ ਸੋਚ ਵੀ ਇੱਕ ਤੇ ਰਾਏ ਵੀ ਇੱਕ ਆ, ਫਿਰ ਜਥੇਬੰਦੀਆਂ ਕਾਹਦੀਆਂ ਤੇ ਫੈਸਲੇ ਵੱਖੋ ਵੱਖ ਕਾਹਦੇ, ਹੈ ਨਾ?
ਜੀ
ਇਹਦਾ ਕੁਐਸਚਨ ਉੱਠਣਾ ਹੀ ਨਹੀਂ ਚਾਹੀਦਾ ਸੀਗਾ। ਇਹ ਜੋ ਅੱਜ ਕਹਿ ਰਹੇ ਆ ਵੀ ਜਿਹੜੇ ਕੁਐਸਚਨ ਚੱਕ ਰਹੇ ਆ ਜੀ ਕਿਸਾਨਾਂ ਦੇ ਉੱਤੇ ਤੇ ਕਿਸਾਨ ਜਥੇਬੰਦੀਆਂ ਤੇ ਵੀ ਇਹ ਵੱਖੋ ਵੱਖ ਨੇ ਜਾਂ ਹੁਣ ਇਹਨਾਂ ਦਾ ਏਕਾ ਹੋ ਜਾਣਾ, ਇਹ ਹੁਣ ਉਹ ਕੁਐਸਚਨ ਕਰਨ ਤੋਂ ਪਹਿਲੇ ਸੋਚਣਗੇ। ਇਹਨਾਂ ਨੂੰ ਇੰਨੀ ਗੱਲ ਕਹਿਣ ਦੀ ਲੋੜ ਹੀ ਨਹੀਂ ਸੀ ਪੈਣੀ ਜੇ ਪਹਿਲੇ ਹੀ ਇੱਕ ਹੁੰਦੇ ਤਾਂ।
ਜੀ ਜੀ।
ਠੀਕ ਹੈ ਨਾ? ਇਹਨਾਂ ਦਾ ਨਾ ਏਕਾ ਸੀਗਾ, ਨਾ ਇਹਨਾਂ ਦਾ ਏਕਾ ਹੋ ਸਕਦਾ, ਠੀਕ ਹੈ ਨਾ? Because ਸੋਚ ਨਹੀਂ ਰਲਦੀ, ਮੋਟਿਵ ਹੀ ਨਹੀਂ ਸੇਮ, ਠੀਕ ਹੈ ਨਾ? ਇਹ ਗੱਲ ਹੈ, ਤਾਂ ਹੀ ਇਹਨਾਂ ਨੂੰ ਸਕਸੈਸ ਨਹੀਂ ਮਿਲ ਰਹੀ।
ਜੀ।
ਬਸ ਮੇਰਾ ਤਾਂ ਇਹੀ ਕਹਿਣਾ ਜੀ। Thank you.
ਜੀ, ਸ਼ੁਕਰੀਆ ਜੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨ ਦੇ ਲਈ। ਸਾਡੇ ਨਾਲ ਇੱਕ ਹੋਰ ਕਾਲਰ ਫੋਨ ਲਾਈਨ ਤੇ ਜੁੜ ਗਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਤੇ ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬ ਸਿੰਘ ਗੱਲ ਕਰਦਾ ਜੀ ਬਰੈਂਪਟਨ ਤੋਂ।
ਹਾਂਜੀ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਮੁੱਦੇ ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਚਲੋ ਇਹ ਇਕੱਠੇ ਸਾਰੇ ਹੋ ਰਹੇ ਨੇ, ਬੜੀ ਵਧੀਆ ਗੱਲ ਆ,
ਜੀ।
ਪਰ ਕਿਤੇ ਨਾ ਕਿਤੇ ਅਜੇ ਵੀ ਇਹਨਾਂ ਦੇ ਵਿੱਚ ਜਿਹੜਾ ਨਾ ਈਗੋ ਦਾ ਮਸਲਾ ਉਹ ਫਸਿਆ ਹੋਇਆ।
ਜੀ।
ਹਾਂਜੀ, ਦੂਜੀ ਚੀਜ਼ ਇਹ ਹੈ ਵੀ ਡੱਲੇਵਾਲ ਸਾਹਿਬ, ਉਹ ਚਲੋ ਕਹਿਣਾ ਤਾਂ ਨਹੀਂ ਚਾਹੀਦਾ ਕਿ ਉਹ ਵੀ ਲੋਕਾਂ ਦੇ ਸਾਹਮਣੇ ਜਿਵੇਂ ਜਿਵੇਂ ਟਾਈਮ ਜ਼ਿਆਦਾ ਨਿਕਲਦਾ ਜਾਂਦਾ ਹੈ ਇੱਕ ਨਾ, ਕਿਉਂਕਿ ਵਡੇਰਾ ਬੰਦਾ ਇੰਨਾ ਚਿਰ ਕੱਢ ਨਹੀਂ ਸਕਦਾ।
ਜੀ। ਜੀ।
ਤੇ ਪਹਿਲਾਂ ਵੀ ਇਹਨਾਂ ਦਾ ਇਤਿਹਾਸ ਰਿਹਾ ਜੂਸ ਪੀ ਕੇ ਉੱਠਣ ਵਾਲਾ।
ਜੀ।
ਠੀਕ ਹੈ ਜੀ।
ਜੀ।
ਤੇ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਉਹ ਹੈ ਤਾਂ ਖਤਰਨਾਕ ਹੀ ਨੇ, ਇਹਨਾਂ ਦਾ ਇੱਕ ਨਾ ਹੋਣਾ ਜਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੋਣੀਆਂ ਨੇ। ਬਾਕੀ ਇਹ ਹੈ ਵੀ ਜੇ ਸੈਂਟਰ ਦਾ ਬਹੁਤ ਮੁਸ਼ਕਲ ਹੈ ਕਿ ਇਹਨਾਂ ਦੀ ਕਿਸੇ ਗੱਲ ਦੇ ਵਿੱਚ ਆ ਜਾਣ ਜਾਂ ਮੰਨਣ।
ਜੀ।
ਉਹਨਾਂ ਨੂੰ ਪਰਵਾਹ ਨਹੀਂ ਹੈਗੀ। ਪਰਵਾਹ ਕਿਉਂ ਨਹੀਂ ਹੈਗੀ? ਇਹਨਾਂ ਦਾ ਏਕਾ ਨਹੀਂ ਗਾ। ਠੀਕ ਹੈ ਜੀ, ਇਹਨਾਂ ਦਾ ਭਾਰ ਤੋਲਿਆ ਹੋਇਆ ਉਹਨਾਂ ਨੇ ਕਿ ਇਹਨਾਂ ਦਾ ਭਾਰ ਕਿੰਨਾ ਆ। ਇਹ ਮੰਨ ਲਓ ਚਲੇ ਵੀ ਜਾਣਗੇ ਦਿੱਲੀ ਜਾਂ ਇਹਨਾਂ ਦੀਆਂ ਮੰਗਾਂ ਮੰਨ ਵੀ ਲਈਆਂ ਜਾਣਗੀਆਂ, ਫਿਰ ਵੀ ਇਹਨਾਂ ਨੇ ਠੋਸ ਗੱਲ ਕੋਈ ਕਰਨੀ ਨਹੀਂ।
ਜੀ।
ਠੀਕ ਹੈ ਜੀ, ਆਪੋ ਆਪਣੀ ਨੇਤਾਗਿਰੀ ਚਮਕਾਉਣ ਦੇ ਚੱਕਰ ਦੇ ਵਿੱਚ ਸਭ ਕੁਝ ਚੱਲਦਾ ਹੋਇਆ। ਪੰਜਾਬ ਦੇ ਜਿਹੜੇ ਗਰੀਬ ਕਿਸਾਨ ਨੇ ਜਾਂ ਲੋਕ ਜਿਹੜੇ ਨੇ, ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਜਾਂ ਤਾਂ ਇਹ ਇਕੱਠੇ ਹੋਣ ਪਹਿਲਾਂ ਆਪ ਜਿਹੜੇ 30-35 ਬੰਦੇ ਨੇ, ਜਦੋਂ ਇਹ 30-35 ਬੰਦੇ ਆਪ ਨਹੀਂ ਇਕੱਠੇ ਹੋ ਸਕਦੇ, ਇਹਨਾਂ ਦਾ ਇੱਕ ਮਤ ਨਹੀਂ ਹੋ ਸਕਦਾ, ਤੇ ਸਰਕਾਰ ਨੂੰ ਕਿਵੇਂ ਝੁਕਾ ਸਕਦੇ ਨੇ?
ਜੀ।
ਠੀਕ ਹੈ ਜੀ। ਦੂਜੀ ਚੀਜ਼ ਇਹ ਹੈ ਸਭ ਤੋਂ ਵੱਡੀ ਕਿ ਕਿਸਾਨ ਨੂੰ ਮੰਨ ਲਓ ਅੱਜ ਸਰਕਾਰ ਮੰਨ ਜਾਵੇ, ਅੱਜ ਲਿਖ ਕੇ ਦੇ ਦੇਵੇ ਸੈਂਟਰ ਸਰਕਾਰ, ਤੇ ਉਹ ਭੰਡਾਰਨ ਕਿੱਥੇ ਕਰੇਗਾ ਇਹਨਾਂ ਦੇ ਕਣਕ ਦਾ, ਇਹਨਾਂ ਦੇ ਝੋਨੇ ਦਾ, ਇਹਨਾਂ ਦੇ ਹਰ ਇੱਕ ਚੀਜ਼ ਦਾ? ਕੱਲ੍ਹ ਨੂੰ ਭੱਠਿਆਂ ਵਾਲੇ ਹੜਤਾਲ ਕਰ ਦੇਣ ਕਿ ਜਾਂ ਤਾਂ ਸਾਡੀਆਂ ਇੱਟਾਂ ਲਵੋ ਜਾਂ ਅਸੀਂ ਹੜਤਾਲ ਕਰ ਦਿਆਂਗੇ, ਕੀ ਲੋਕ ਇੱਟਾਂ ਖਰੀਦ ਲੈਣਗੇ?
ਜੀ।
ਜਾਂ ਕੋਈ ਕੱਪੜੇ ਵਾਲਾ ਹੜਤਾਲ ਕਰ ਦੇਵੇ ਕਿ ਸਾਡੇ ਕੱਪੜੇ ਖਰੀਦੋ ਨਹੀਂ। ਅਸੀਂ ਸਭ ਤੋਂ ਪਹਿਲਾਂ ਇਹ ਕਿ ਕਿਸਾਨ ਨੂੰ ਇਹ ਵੇਖਣਾ ਚਾਹੀਦਾ ਕਿ ਮੰਗ ਕੀ ਹੈ, ਉਸ ਹਿਸਾਬ ਦੇ ਨਾਲ, ਉਸ ਤਰੀਕੇ ਦੇ ਨਾਲ ਜਿੰਨਾ ਚਿਰ ਫਸਲਾਂ ਨਹੀਂ ਬੀਜੀਆਂ ਜਾਂਦੀਆਂ, ਓਨਾ ਚਿਰ ਕਿਸਾਨ ਦਾ ਹਾਲਤ ਜਿਹੜੀ ਇਹ ਹੀ ਰਹਿਣੀ ਹੈ।
ਜੀ।
ਕਦੇ ਵੀ ਜੇ ਸਰਕਾਰਾਂ ਕੁਝ ਵੀ ਲਿਖ ਕੇ ਦੇ ਦੇਣ, ਕੁਝ ਵੀ ਕਹਿ ਦੇਣ, ਜਿਹੜਾ ਮਰਜ਼ੀ ਕਾਨੂੰਨ ਬਣਾ ਦੇਣ, ਕਿਉਂਕਿ ਕਿਸਾਨ ਨੇ ਕਦੀ ਇਹ ਕਿਹਾ ਹੀ ਨਹੀਂ ਕਿ ਮੈਂ ਫਸਲ ਵੇਚਣ ਜਾਣਾ। ਕਿਸਾਨ ਇਹ ਕਹਿੰਦਾ ਵੀ ਮੈਂ ਫਸਲ ਸੁੱਟਣ ਚੱਲਿਆ। ਜਦੋਂ ਆਪਾਂ ਇੱਕ ਚੀਜ਼ ਸੁੱਟਣ ਚੱਲਦੇ ਹਾਂ ਤੇ ਫਿਰ ਸੁੱਟਣ ਦਾ ਤੇ ਰੇਟ ਉਹ ਹੀ ਮਿਲਦਾ ਨਾ। ਉਹ ਫਿਰ ਜਦੋਂ ਬੰਦਾ ਕੋਈ ਚੀਜ਼ ਸੁੱਟਣ ਜਾਂਦਾ, ਫਿਰ ਉਹਦਾ ਮੁੱਲ ਜਾਂ ਉਹਦਾ ਭਾਅ ਨਹੀਂ ਤੈਅ ਕਰਦਾ ਹੁੰਦਾ।
ਜੀ।
ਕਿਸਾਨ ਨੂੰ ਪਹਿਲਾਂ ਸੋਚਣਾ ਪਵੇਗਾ, ਭੇਡ ਚਾਲ ਦੇ ਵਿੱਚੋਂ ਬਾਹਰ ਨਿਕਲਣਾ ਪਵੇਗਾ। ਜਿਹੜੀ ਇਹ ਸੁਖਿਆਈ ਹੈ ਧਾਨ ਵਾਲੀ, ਝੋਨੇ ਵਾਲੀ, ਕਣਕ ਵਾਲੀ, ਇਹਦੇ ਤੋਂ ਬਾਹਰ ਨਿਕਲ ਕੇ ਬਾਕੀ ਫਸਲਾਂ ਦੇ ਵੱਲ ਧਿਆਨ ਦੇਣਾ ਪਵੇਗਾ, ਤਾਂ ਜਾ ਕੇ ਕਿਸਾਨ ਦੀ ਸੁਣੀ ਜਾਣੀ ਹੈ, ਕਿਉਂਕਿ ਜਿਹੜੀ ਚੀਜ਼ ਦੀ ਡਿਮਾਂਡ ਹੋਏਗੀ ਉਹੀ ਚੀਜ਼ ਵਿਕਣੀ ਹੈ।
ਜੀ।
ਜਿਸ ਸਰਕਾਰ ਜੇ 2200 ਨੂੰ 2500 ਨੂੰ ਇੱਕ ਕੁਇੰਟਲ ਖਰੀਦਦੀ ਹੈ ਤੇ 2200 2500 ਸਰਕਾਰ ਦਾ ਉਹਦੇ ਰੱਖ ਰਖਾਵ ਦੇ ਉੱਤੇ ਖਰਚ ਆ ਜਾਂਦਾ, ਉਹਦੇ ਭੰਡਾਰਨ ਦੇ ਉੱਤੇ ਖਰਚ ਆ ਜਾਂਦਾ।
ਜੀ।
ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਮਝਣੀਆਂ ਪੈਣਗੀਆਂ ਲੋਕਾਂ ਨੂੰ। ਜਿੰਨਾ ਚਿਰ ਇਹ ਨਹੀਂ ਸਮਝਦੇ, ਇਹ ਇਸ ਤਰ੍ਹਾਂ ਹੀ ਰੋਡ ਜਾਮ ਰਹਿਣੇ ਨੇ, ਇਸ ਤਰ੍ਹਾਂ ਹੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਰਹਿਣੀ ਹੈ, ਇਸ ਤਰ੍ਹਾਂ ਹੀ ਬੰਦ ਹੋਣਾ। ਤੇ ਪੰਜਾਬ ਪਹਿਲੇ ਹੀ ਉਲਝਿਆ ਹੋਇਆ ਮਸਲਿਆਂ ਦੇ ਵਿੱਚ, ਇਹਦਾ ਕੁਝ ਨਹੀਂ ਹੋਣਾ। ਜੇ ਲੋਕ ਬਹੁਤ ਲੰਮੀ ਕੋਈ ਉਮੀਦ ਲਾ ਕੇ ਬੈਠੇ ਹੋਣ ਨਾ, ਕਈਆਂ ਨੂੰ ਬਹੁਤ ਗੱਲ ਕੌੜੀ ਲੱਗਣੀ ਹੈ, ਪਰ ਇਹਦਾ ਹੋਣਾ ਕੁਝ ਨਹੀਂ।
ਜੀ।
ਹਾਂਜੀ ਹਾਂਜੀ ਓਕੇ ਜੀ, ਧੰਨਵਾਦ, thank you.
ਜੀ। ਜੀ, ਸ਼ੁਕਰੀਆ ਜੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨ ਦੇ ਲਈ। ਕਿਸਾਨੀ ਮੰਗਾਂ ਲਈ ਲੰਬੇ ਅਰਸੇ ਤੋਂ ਲੜ ਰਹੇ ਵੱਖ-ਵੱਖ ਮੋਰਚਿਆਂ ਦਰਮਿਆਨ ਏਕਤਾ ਕਾਇਮ ਕਰਨ ਲਈ ਕੁਝ ਸਮੇਂ ਤੋਂ ਚੱਲ ਰਹੀਆਂ ਕੋਸ਼ਿਸ਼ਾਂ ਨੂੰ ਫਲ ਪੈਣ ਦੀਆਂ ਸੰਭਾਵਨਾਵਾਂ ਪੈਦਾ ਹੋ ਗਈਆਂ ਨੇ। ਸੰਯੁਕਤ ਕਿਸਾਨ ਮੋਰਚੇ ਦੀ ਟੀਮ ਨੇ ਪਹਿਲਾਂ ਤਾਂ ਬੀਤੇ ਸ਼ੁੱਕਰਵਾਰ ਨੂੰ ਢਾਬੀ ਗੁਜਰਾਂ ਬੈਰੀਅਰ ਤੇ ਚੱਲ ਰਹੇ ਮੋਰਚੇ ਵਿੱਚ ਪਹੁੰਚ ਕੇ ਜਗਜੀਤ ਸਿੰਘ ਡੱਲੇਵਾਲ ਦਾ ਹਾਲਚਾਲ ਪੁੱਛਿਆ ਤੇ ਉਸ ਤੋਂ ਪਹਿਲਾਂ ਮੋਗਾ ਦੇ ਵਿੱਚ ਐਸਕੇਐਮ ਦੀ ਮਹਾਪੰਚਾਇਤ ਰੈਲੀ ਦੇ ਵਿੱਚ 8 ਨੁਕਾਤੀ ਮਤਾ ਪੇਸ਼ ਕੀਤਾ ਗਿਆ, ਜਿਸ ਵਿੱਚ ਐਮਐਸਪੀ ਦੀ ਕਾਨੂੰਨੀ ਗਰੰਟੀ, ਕਰਜ਼ ਮਾਫੀ ਜਿਹੀਆਂ ਦਰਜਨ ਭਰ ਮੰਗਾਂ ਲਾਗੂ ਕਰਵਾਉਣ ਦੇ ਲਈ ਵੱਖੋ ਵੱਖਰੇ ਕਿਸਾਨ ਮੋਰਚਿਆਂ ਨੂੰ ਇਕਮਤ ਅਤੇ ਇਕਜੁੱਟ ਕਰਨ ਦਾ ਸੰਦੇਸ਼ ਦਿੱਤਾ ਗਿਆ। ਤੇ ਅੱਜ ਸੰਯੁਕਤ ਕਿਸਾਨ ਮੋਰਚਾ ਅਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੀਆਂ ਦੋ ਫੋਰਮਾਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਵਿਚਾਲੇ ਏਕਤਾ ਨੂੰ ਲੈ ਕੇ ਪਾਤੜਾਂ ਵਿਖੇ ਬੈਠਕ ਹੋਈ ਹੈ। ਹਾਲਾਂਕਿ ਬੈਠਕ ਬੇਨਤੀਜਾ ਰਹੀ ਹੈ ਤੇ 18 ਤਰੀਕ ਨੂੰ ਮੁੜ ਤੋਂ ਮੀਟਿੰਗ ਹੋਵੇਗੀ, ਪਰ ਇਹਨਾਂ ਮੀਟਿੰਗਾਂ ਨੇ ਕਿਸਾਨਾਂ ਦੇ ਏਕੇ ਦਾ ਰਾਹ ਪੱਧਰਾ ਜ਼ਰੂਰ ਕਰ ਦਿੱਤਾ ਹੈ। ਅਸੀਂ ਅੱਜ ਇਸੇ ਮੁੱਦੇ ਤੇ ਚਰਚਾ ਕਰ ਰਹੇ ਹਾਂ। ਤੁਸੀਂ ਵੀ ਸਾਨੂੰ ਕਾਲ ਕਰਕੇ ਇਸ ਮੁੱਦੇ ਤੇ ਆਪਣੀ ਰਾਏ ਦੱਸ ਸਕਦੇ ਹੋ ਕਿ ਆਖਰ ਕੀ ਹੁਣ ਕਿਸਾਨ ਜਥੇਬੰਦੀਆਂ ਇਕਜੁੱਟ ਹੋਣਗੀਆਂ, ਕਿ ਇਹਨਾਂ ਮੀਟਿੰਗਾਂ ਤੋਂ ਬਾਅਦ ਕਿਸਾਨ ਜਿਹੜੇ ਨੇ ਉਹ ਇੱਕੋ ਸਟੇਜ ਤੇ ਆਉਣਗੇ। ਬਲਬੀਰ ਸਿੰਘ ਰਾਜੇਵਾਲ ਤੇ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਹੇਠ ਐਸਕੇਐਮ ਦੀ ਵਾਰਤਾਕਾਰ ਟੀਮ ਨੇ ਡੱਲੇਵਾਲ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਸਿਹਤ ਦਾ ਹਾਲ ਜਾਣਿਆ, ਫਿਕਰਮੰਦੀ ਜ਼ਾਹਿਰ ਕੀਤੀ। ਉੱਥੇ ਹੀ ਫਾਰਮਰ ਪ੍ਰੋਟੈਸਟ ਲਈ ਖੁੱਲੇ ਮਨ ਨਾਲ ਹਮਾਇਤ ਦੇਣ ਦਾ ਵਚਨ ਵੀ ਦਿੱਤਾ। ਦੋਵਾਂ ਮੋਰਚਿਆਂ ਦੇ ਕਿਸਾਨ ਆਗੂਆਂ ਨੇ ਸੂਝ-ਬੂਝ ਤੇ ਫਰਾਖਦਿਲੀ ਦਾ ਮੁਜ਼ਾਹਰਾ ਕਰਦਿਆਂ ਸਾਫ਼ ਆਖਿਆ ਹੈ ਕਿ ਕਿਸਾਨਾਂ ਦੀਆਂ ਸਾਂਝੀਆਂ ਮੰਗਾਂ ਮਨਵਾਉਣ ਲਈ ਇਸ ਸਮੇਂ ਉਹਨਾਂ ਦੀ ਲੜਾਈ ਕੇਂਦਰ ਸਰਕਾਰ ਵੱਲ ਸੇਧਿਤ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਉਹਨਾਂ ਨੂੰ ਭਰਾ ਮਾਰੂ ਜੰਗ ਤੋਂ ਬਚਣਾ ਚਾਹੀਦਾ ਹੈ ਤੇ ਇੱਕ ਦੂਸਰੇ ਖਿਲਾਫ ਬਿਆਨਬਾਜ਼ੀ ਤੇ ਹੋਸ਼ੀਆਂ ਟੀਕਾ ਟਿੱਪਣੀਆਂ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਪਰ ਕੀ ਕਿਸਾਨ ਜਥੇਬੰਦੀਆਂ ਜੋ ਇਹ ਗੱਲ ਕਹਿ ਰਹੀਆਂ ਨੇ ਕਿ ਅਸੀਂ ਇਸ ਅੰਦੋਲਨ ਨੂੰ ਖੁੱਲੇ ਮਨ ਨਾਲ ਹਮਾਇਤ ਦੇਣ ਦਾ ਵਚਨ ਦਿੰਦੇ ਹਾਂ, ਕਿ ਉਹ ਆਪਣਾ ਵਚਨ ਪੂਰਾ ਕਰਨਗੀਆਂ? ਸਾਡੇ ਨਾਲ ਇੱਕ ਹੋਰ ਕਾਲਰ ਫੋਨ ਲਾਈਨ ਤੇ ਜੁੜ ਗਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਤੇ ਕਿੱਥੋਂ ਗੱਲ ਕਰ ਰਹੇ ਹੋ ਜੀ?
ਜੀ, ਸਤਿ ਸ਼੍ਰੀ ਅਕਾਲ ਮੈਮ।
ਹਾਂਜੀ
ਜੀ, ਮੈਂ ਜਸਪਾਲ ਗੱਲ ਕਰ ਰਿਹਾ ਸੀ।
ਹਾਂਜੀ।
ਤੇ ਮੈਂ ਇਹੀ ਤੁਹਾਡਾ ਸ਼ੋਅ ਸੁਣ ਰਿਹਾ ਸੀ, ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਤੁਸੀਂ ਲਿਖਿਆ ਕਿ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋ ਸਕਦੀਆਂ ਕਿ ਨਹੀਂ, ਸੋ ਮੈਨੂੰ ਜਿੱਥੇ ਤੱਕ ਲੱਗਦਾ ਕਿ ਇਹ ਇਕੱਠੇ ਨਹੀਂ ਹੋ ਸਕਦੇ, ਕਿਉਂਕਿ ਇਹਨਾਂ ਦੀ ਸਲਾਹ ਕਿਸੇ ਦੀ ਵੀ ਇੱਕ ਦੂਜੇ ਦੇ ਨਾਲ ਜਿਹੜੀ ਆ ਰਲਦੀ ਨਹੀਂ ਹੈਗੀ, ਹੈ ਨਾ। ਸੋ ਹਰੇਕ ਦਾ ਆਪਣਾ ਇੱਕ ਸੋਚਣੀ ਹੈ, ਸੋ ਕਿਸੇ ਦਾ ਕੁਛ ਹੈ, ਬਟ ਜਿੱਥੇ ਤੱਕ ਮੈਨੂੰ ਲੱਗਦਾ ਕਿ ਇਹ ਇਕੱਠੇ ਨਹੀਂ ਹੋਣ ਵਾਲੇ, ਹੈ ਨਾ।
ਜੀ
ਸੋ ਜੇ ਇਕੱਠੇ ਹੁੰਦੇ ਹੁਣ ਤੱਕ ਤੇ ਜ਼ਰੂਰ ਇਹਨਾਂ ਦੀ ਜਿਹੜੀ ਹੁਣ ਤੱਕ ਇਹਨਾਂ ਨੂੰ ਸਕਸੈਸ ਮਿਲ ਜਾਣੀ ਸੀ, ਤੇ ਬਟ ਜਦੋਂ ਤੱਕ ਹੁਣ, ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਜਿੱਥੇ ਤੱਕ ਲੱਗਦਾ ਇਕੱਠੇ ਨਹੀਂ ਹੋ ਸਕਦੇ।
ਜੀ ਜੀ ਜੀ, ਸ਼ੁਕਰੀਆ ਜੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨ ਦੇ ਲਈ। ਸ਼ੰਭੂ ਜਾਂ ਢਾਬੀ ਗੁਜਰਾਂ ਬਾਰਡਰ ਤੇ ਚੱਲ ਰਹੇ ਅੰਦੋਲਨਾਂ ਦੀ ਹਮਾਇਤ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਪਰ ਇਸ ਮੌਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣੀ ਵੀ ਜ਼ਰੂਰੀ ਹੋ ਗਈ ਹੈ, ਜਿਨ੍ਹਾਂ ਦੇ ਮਰਨ ਵਰਤ ਨੂੰ 49 ਦਿਨ ਹੋ ਗਏ ਨੇ। ਉਹਨਾਂ ਦੀ ਉਮਰ ਦੇ ਮੱਦੇਨਜ਼ਰ ਉਹਨਾਂ ਦੀ ਸਰੀਰਕ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਪਰ ਇਸ ਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ ਅਜੇ ਤੱਕ ਆਪਣੇ ਰਵੱਈਏ ਦੇ ਵਿੱਚ ਕੋਈ ਲਚਕ ਨਹੀਂ ਲਿਆਂਦੀ ਅਤੇ ਨਾ ਹੀ ਗੱਲਬਾਤ ਦੇ ਲਈ ਕੋਈ ਸੱਦਾ ਭੇਜਿਆ ਹੈ। SKM ਦੇ ਸੀਨੀਅਰ ਆਗੂਆਂ ਦੀ ਮਿਲਣੀ ਨਾਲ ਵਾਕਈ ਉਹਨਾਂ ਨੂੰ ਧਰਵਾਸ ਮਿਲਿਆ ਹੋਵੇਗਾ ਤੇ ਯਕੀਨਨ ਇਸ ਨਾਲ ਉਹਨਾਂ ਦਾ ਅਹਿਦ ਹੋਰ ਦ੍ਰਿੜ ਹੋਵੇਗਾ ਕਿ ਅਸੀਂ ਇਸ ਪ੍ਰੋਟੈਸਟ ਨੂੰ ਜਿੱਤ ਕੇ ਹੀ ਵਾਪਸ ਪਰਤਾਂਗੇ। ਇਹ ਉਹੀ ਸਾਰੇ ਆਗੂ ਨੇ ਜਿਹੜੇ ਕਿ 2020 ਤੇ 2021 ਦੇ ਦਿੱਲੀ ਵਾਲੇ ਫਾਰਮਰ ਪ੍ਰੋਟੈਸਟ ਵਿੱਚ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਸਨ, ਲੜੇ ਸਨ। ਇਸ ਦਾ ਨਤੀਜਾ ਇਹ ਨਿਕਲਿਆ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਉਹ ਖੇਤੀ ਕਾਨੂੰਨ ਵਾਪਸ ਲੈਣੇ ਪਏ ਸੀ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਪਿਛਲੇ ਪ੍ਰੋਟੈਸਟ ਵਾਂਗ ਇਹ ਸਾਰੇ ਕਿਸਾਨ ਆਗੂ ਇੱਕ ਦੂਸਰੇ ਨਾਲ ਇਸ ਵਾਰ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਅਤੇ ਕੀ ਮੁੜ ਫਤਿਹ ਹਾਸਲ ਕਰਨਗੇ? ਤੁਸੀਂ ਸਾਨੂੰ ਕਾਲ ਕਰਕੇ ਇਸ ਤੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਇੱਥੇ ਇੱਕ ਸਵਾਲ ਇਹ ਵੀ ਹੈ ਕਿ ਕੀ ਮਹਿਜ਼ ਇੱਕ ਮੀਟਿੰਗ ਨਾਲ ਕਿਸਾਨ ਜਥੇਬੰਦੀਆਂ ਮੋਰਚਿਆਂ ਦਰਮਿਆਨ ਏਕਤਾ ਹੋਣ ਜਾਣ ਦੀ ਉਮੀਦ ਕਰਨੀ ਚਾਹੀਦੀ ਹੈ ਜਾਂ ਫਿਰ ਨਹੀਂ? ਕਿਉਂਕਿ ਇਸ ਸਮੇਂ ਤਿੰਨ ਪ੍ਰਮੁੱਖ ਕਿਸਾਨ ਮੋਰਚੇ ਐਕਟਿਵ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਆਗੂਆਂ ਦੇ ਖੇਤੀ ਸੰਕਟ, ਕਿਸਾਨ ਮੰਗਾਂ ਤੇ ਸੰਘਰਸ਼ ਰੂਪਾਂ ਤੇ ਢੰਗਾਂ ਬਾਰੇ ਆਪੋ ਆਪਣੀ ਸਮਝ ਤੇ ਧਾਰਨਾਵਾਂ ਵੀ ਨੇ। ਚੰਗੀ ਗੱਲ ਤਾਂ ਇਹ ਸੀ ਕਿ ਟੀਮ ਦੇ ਕੁਝ ਅਜਿਹੇ ਆਗੂਆਂ ਨੂੰ ਨਾਲ ਨਹੀਂ ਲਿਜਾਇਆ ਗਿਆ ਜਿਨ੍ਹਾਂ ਦੇ ਬਿਆਨਾਂ ਕਰਕੇ ਕੁਝ ਦਿਨ ਪਹਿਲਾਂ ਦੋਵਾਂ ਮੋਰਚਿਆਂ ਦੇ ਵਿੱਚ ਤਲਖੀ ਵਾਲਾ ਮਾਹੌਲ ਪੈਦਾ ਹੋਇਆ ਸੀ। ਇਸ ਵੇਲੇ ਸਵਾਲ ਇਹ ਹੈ ਕਿ ਇਹਨਾਂ ਕਿਸਾਨ ਜਥੇਬੰਦੀਆਂ ਤੇ ਮੋਰਚਿਆਂ ਦੇ ਆਗੂਆਂ ਵਿਚਕਾਰ ਸੰਵਾਦ ਅਤੇ ਆਪਸੀ ਭਰੋਸਾ ਕਿਵੇਂ ਬਹਾਲ ਕੀਤਾ ਜਾਵੇ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਸਾਨੂੰ ਕਾਲ ਕਰਕੇ ਦੱਸ ਸਕਦੇ ਹੋ। 26 ਨਵੰਬਰ 2024 ਤੋਂ ਪੰਜਾਬ ਅਤੇ ਹਰਿਆਣਾ ਵਿਚਕਾਰ ਖਨੌਰੀ ਸਰਹੱਦ ਤੇ ਕਿਸਾਨਾਂ ਦੀਆਂ ਵੱਖ-ਵੱਖ ਮੰਗਾਂ, ਜਿਸ ਵਿੱਚ MSP ਦੀ ਕਾਨੂੰਨੀ ਗਰੰਟੀ ਵੀ ਸ਼ਾਮਿਲ ਹੈ, ਉਸ ਨੂੰ ਲੈ ਕੇ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਹੋਏ ਨੇ।
ਫਸਲਾਂ ਦੀ ਘੱਟੋ ਘੱਟ ਸਮਰਥਨ ਮੁੱਲ ਦਾ ਮੁੱਦਾ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਤੇ ਆ ਟਿਕਿਆ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਦੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਿਆਂ ਨੂੰ 49 ਦਿਨ ਬੀਤ ਗਏ ਨੇ। ਭੁੱਖ ਹੜਤਾਲ ਤੇ ਬੈਠੇ ਡੱਲੇਵਾਲ ਦੀ ਸਿਹਤ ਅਜੇ ਵੀ ਨਾਜ਼ੁਕ ਹੈ, ਉਹਨਾਂ ਨੂੰ ਬੋਲਣ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਡੱਲੇਵਾਲ ਨੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜੇਕਰ ਪ੍ਰਧਾਨ ਮੰਤਰੀ ਮੋਦੀ ਸਾਡੀਆਂ ਮੰਗਾਂ ਮੰਨ ਲੈਂਦੇ ਨੇ ਤਾਂ ਮੈਂ ਇਹ ਵਰਤ ਤੋੜ ਦੇਵਾਂਗਾ। ਵਰਤ ਰੱਖਣਾ ਨਾ ਤਾਂ ਸਾਡਾ ਕਾਰੋਬਾਰ ਹੈ ਤੇ ਨਾ ਹੀ ਸਾਡਾ ਸ਼ੌਂਕ ਹੈ, ਪਰ ਇਸ ਦੇ ਬਾਵਜੂਦ ਵੀ ਕੇਂਦਰ ਨੇ ਕੋਈ ਹੰਗਾਰਾ ਨਹੀਂ ਭਰਿਆ। ਤੁਸੀਂ ਕੇਂਦਰ ਦੇ ਮੌਨ ਧਾਰਨ ਨੂੰ ਕਿਵੇਂ ਦੇਖਦੇ ਹੋ? ਸਾਨੂੰ ਕਾਲ ਕਰਕੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਪਾਤੜਾਂ ਵਿਖੇ ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚਾ ਦੀ ਮੀਟਿੰਗ ਹੋਈ ਹੈ। ਇਹ ਮੀਟਿੰਗ ਸੁਖਾਲੇ ਢੰਗ ਨਾਲ ਨੇਪਰੇ ਚੜ੍ਹੀ ਹੈ। ਇਸ ਦਾ ਐਲਾਨ ਕਿਸਾਨ ਆਗੂਆਂ ਨੇ ਖੁਦ ਕੀਤਾ। ਸਰਵਣ ਸਿੰਘ ਪੰਧੇਰ ਨੇ ਆਖਿਆ ਹੈ ਕਿ ਜੋ ਲੋਕ ਕਹਿੰਦੇ ਨੇ ਕਿ ਕਿਸਾਨ ਆਗੂ ਇਕੱਠੇ ਹੋਣ ਤਾਂ ਅਸੀਂ ਉਹਨਾਂ ਦੀ ਹੀ ਕੋਸ਼ਿਸ਼ ਨੂੰ ਕਾਮਯਾਬ ਕਰਨ ਦੇ ਲਈ ਮੰਥਨ ਕਰ ਰਹੇ ਹਾਂ। ਉਹਨਾਂ ਨੇ ਕਿਹਾ ਹੈ ਕਿ ਡੱਲੇਵਾਲ ਦੇ ਮਰਨ ਵਰਤ ਦਾ 49ਵਾਂ ਦਿਨ ਹੈ, ਅਸੀਂ ਇਸ ਨੂੰ ਅਸਫਲ ਨਹੀਂ ਹੋਣ ਦੇਵਾਂਗੇ ਅਤੇ ਸਾਰੇ ਹੀ ਕਿਸਾਨ ਮਿਲ ਕੇ ਕਿਸਾਨ ਅੰਦੋਲਨ 2 ਨੂੰ ਜਿੱਤਾਂਗੇ। ਇਸ ਲਈ ਅਸੀਂ ਅਗਲੀ ਰਣਨੀਤੀ ਜਿਹੜੀ ਹੈ ਉਹ ਅਗਲੀ ਮੀਟਿੰਗ ਦੇ ਵਿੱਚ ਘੜਾਂਗੇ, ਜਿਸ ਵਿੱਚ ਸਰਕਾਰ ਨੂੰ ਢਾਉਣ ਲਈ ਰਣਨੀਤੀ ਬਣਾਈ ਜਾਵੇਗੀ। ਸਰਵਣ ਸਿੰਘ ਪੰਧੇਰ ਨੇ ਇਹ ਵੀ ਕਿਹਾ ਹੈ ਕਿ ਜੋ ਇਕਜੁੱਟਤਾ ਪਹਿਲਾਂ ਨਹੀਂ ਹੋਈ ਸੀ ਉਹ ਹੁਣ ਹੋਵੇਗੀ। ਉਹਨਾਂ ਨੇ ਐਲਾਨ ਕੀਤਾ ਹੈ ਕਿ ਕਿਸਾਨ ਇੱਕ ਨੇ ਤੇ ਅਗਲੀ ਮੀਟਿੰਗ ਦੇ ਵਿੱਚ ਨਵੇਂ ਫੈਸਲੇ ਲਏ ਜਾਣਗੇ। ਉਹਨਾਂ ਨੇ ਇਹ ਵੀ ਕਿਹਾ ਕਿ 26 ਜਨਵਰੀ ਨੂੰ ਕਿਸਾਨਾਂ ਵੱਲੋਂ ਸਾਂਝੇ ਤੌਰ ਤੇ ਟਰੈਕਟਰ ਮਾਰਚ ਕੱਢਿਆ ਜਾਵੇਗਾ। ਉਧਰ ਫਾਰਮਰ ਲੀਡਰ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਹੈ ਕਿ ਕਿਸਾਨ ਇੱਕ ਨੇ, ਇਸ ਲਈ ਅਸੀਂ ਦੂਸਰੀ ਵਾਰ ਇਹ ਮੰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੋ ਲੋਕ ਕਿਸਾਨਾਂ ਨੂੰ ਵੱਖ-ਵੱਖ ਦੱਸ ਕੇ ਚਰਚਾ ਕਰ ਰਹੇ ਨੇ, ਉਹਨਾਂ ਨੂੰ ਹੁਣ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਿਸਾਨ ਆਗੂ ਵੀ ਇੱਕ ਦੂਸਰੇ ਪ੍ਰਤੀ ਟਿੱਪਣੀ ਨਹੀਂ ਕਰਨਗੇ। ਪਰ ਕੀ ਜੋ ਇਹ ਹੁਣ ਸਾਰੇ ਲੀਡਰ ਇਸ ਸਮੇਂ ਸਟੇਟਮੈਂਟਸ ਦੇ ਰਹੇ ਨੇ, ਇਹਨਾਂ ਸਟੇਟਮੈਂਟ ਦੇ ਵਿੱਚ ਕੋਈ ਦੇਰੀ ਤਾਂ ਨਹੀਂ ਹੋਗੀ? ਕਿਤੇ ਏਕਾ ਕਰਨ ਦੇ ਵਿੱਚ ਜਥੇਬੰਦੀਆਂ ਨੂੰ ਦੇਰੀ ਤਾਂ ਨਹੀਂ ਹੋਈ? ਇਹ ਸਵਾਲ ਹੁਣ ਪੰਜਾਬ ਦੇ ਤਮਾਮ ਲੋਕ ਪੁੱਛ ਰਹੇ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਸਾਨੂੰ ਕਾਲ ਕਰਕੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਸਾਡਾ ਜਿਹੜਾ ਅੱਜ ਦਾ ਮੁੱਦਾ ਹੈ ਉਹ ਫਾਰਮਰ ਪ੍ਰੋਟੈਸਟ ਨਾਲ ਜੁੜਿਆ ਹੋਇਆ ਹੈ, ਕਿਉਂਕਿ 2.0 ਫਾਰਮਰ ਪ੍ਰੋਟੈਸਟ ਜਿਹੜਾ ਹਰਿਆਣੇ ਦੀਆਂ ਬਰੂਹਾਂ ਤੇ ਚੱਲ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ। ਮੰਗਾਂ ਉਹੀ ਨੇ ਜਿਹੜੀਆਂ ਭਾਰਤ ਦੀਆਂ ਤਮਾਮ ਕਿਸਾਨ ਜਥੇਬੰਦੀਆਂ ਕੇਂਦਰ ਸਰਕਾਰ ਤੋਂ ਮੰਗ ਰਹੀਆਂ ਨੇ, ਪਰ ਇਹਨਾਂ ਮੰਗਾਂ ਦੇ ਵੱਲ ਕੇਂਦਰ ਸਰਕਾਰ ਗੌਰ ਨਹੀਂ ਕਰ ਰਹੀ। ਜਗਜੀਤ ਸਿੰਘ ਡੱਲੇਵਾਲ ਨੂੰ 49 ਦਿਨ ਹੋ ਗਏ ਨੇ ਮਰਨ ਵਰਤ ਬੈਠਿਆਂ ਨੂੰ, 2 ਮਹੀਨੇ ਹੋਣ ਵਾਲੇ ਨੇ, ਪਰ ਅਜੇ ਤੱਕ ਕੋਈ ਸੰਕੇਤ ਨਹੀਂ ਮਿਲਿਆ ਕਿ ਕੇਂਦਰ ਸਰਕਾਰ ਮੀਟਿੰਗ ਕਰਨ ਬਾਰੇ ਸੋਚ ਰਹੀ ਹੈ। ਇਸ ਕਰਕੇ ਹੁਣ ਜਿਹੜੀਆਂ ਤਮਾਮ ਜਥੇਬੰਦੀਆਂ ਨੇ ਏਕਾ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਕਰਕੇ ਹੁਣ ਜਿਹੜੀ ਮੀਟਿੰਗ ਕੀਤੀ ਗਈ ਹੈ, ਇਸ ਮੀਟਿੰਗ ਦੇ ਵਿੱਚ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਅਸੀਂ ਏਕਾ ਕਰ ਲਈਏ, ਕਿਉਂਕਿ ਕੇਂਦਰ ਨੂੰ ਮਜਬੂਰ ਕਰਨ ਦੇ ਵਿੱਚ ਧਰਨੇ ਤੇ ਬੈਠੀਆਂ ਕਿਸਾਨ ਜਥੇਬੰਦੀਆਂ ਸਫਲ ਨਹੀਂ ਹੋ ਰਹੀਆਂ।
ਇੱਕ ਗੱਲ ਤਾਂ ਇਹਨਾਂ ਨੂੰ ਸਮਝ ਆ ਗਈ ਹੈ ਕਿ ਜਿਸ ਤਰੀਕੇ ਨਾਲ ਪਿਛਲੀ ਵਾਰ ਅਸੀਂ ਇਕਜੁੱਟ ਸਾਂ, ਇੱਕਮਤ ਸਾਂ, ਤਾਂ ਹੀ ਕੇਂਦਰ ਸਰਕਾਰ ਅਸੀਂ ਦਬਾਅ ਬਣਾ ਪਾਏ ਸੀ। ਇਸ ਵਾਰ ਅਸੀਂ ਅੱਡੋ ਅੱਡ ਹੋ ਗਏ ਹਾਂ, ਖਿੰਡ ਗਏ ਹਾਂ, ਦਬਾਅ ਨਹੀਂ ਬਣਾ ਪਾ ਰਹੇ। ਤਾਂ ਹੀ ਤਾਂ ਹੁਣ ਇਹ ਮੀਟਿੰਗ ਜਿਹੜੀ ਆ ਉਹ ਕੀਤੀ ਗਈ ਹੈ ਤੇ ਸੰਭਾਵਨਾਵਾਂ ਪੈਦਾ ਹੋ ਗਈਆਂ ਨੇ ਕਿ ਇਸ ਮੀਟਿੰਗ ਤੋਂ ਬਾਅਦ ਜਿਹੜੀਆਂ ਏਕਾ ਹੈ ਉਹ ਹੋ ਸਕਦਾ ਹੈ। ਹਾਲਾਂਕਿ ਏਕਾ ਹੋਵੇਗਾ ਕਿ ਨਹੀਂ, ਇਹ ਭਵਿੱਖ ਦੇ ਗਰਭ ਦੇ ਵਿੱਚ ਹੈ, ਪਰ ਇੱਕ ਆਸ ਜ਼ਰੂਰ ਜਗਾਈ ਹੈ। ਕੁਝ ਦਿਨ ਪਹਿਲਾਂ ਹੀ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ ਲਈ ਪਹੁੰਚੇ ਸਨ ਕਿਸਾਨ ਆਗੂ। ਇਸ ਤੋਂ ਪਹਿਲਾਂ ਮੋਗਾ ਦੇ ਵਿੱਚ ਇੱਕ ਮਹਾਪੰਚਾਇਤ ਵੀ ਕੀਤੀ ਸੀ SKM ਦੇ ਵੱਲੋਂ, ਉਹਦੇ ਵਿੱਚ ਵੀ ਕਿਹਾ ਗਿਆ ਸੀ ਕਿ ਅਸੀਂ ਮੰਗਾਂ ਜਿਹੜੀਆਂ ਨੇ ਉਹ ਮਨਵਾਉਣ ਦੇ ਲਈ ਸੰਘਰਸ਼ ਕਰਾਂਗੇ, ਅਸੀਂ ਇਕੱਠੇ ਹੋਵਾਂਗੇ, ਇਕਮਤ ਹੋਵਾਂਗੇ, ਸੰਦੇਸ਼ ਦਿੱਤਾ ਗਿਆ ਸੀ ਉਸ ਮਹਾਪੰਚਾਇਤ ਦੇ ਵਿੱਚ। ਤੇ ਹੁਣ ਸੰਯੁਕਤ ਕਿਸਾਨ ਮੋਰਚਾ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੀਆਂ ਦੋ ਫੋਰਮਾਂ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਵਿਚਾਲੇ ਏਕਤਾ ਨੂੰ ਲੈ ਕੇ ਪਾਤੜਾਂ ਵਿਖੇ ਬੈਠਕ ਹੋਈ ਹੈ। ਹਾਲਾਂਕਿ ਬੈਠਕ ਬੇਸਿੱਟਾ ਜ਼ਰੂਰ ਰਹੀ ਹੈ, ਪਰ ਆਉਣ ਵਾਲੀ ਮੀਟਿੰਗ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਇਕਜੁੱਟ ਹੋਣਗੀਆਂ। ਹਾਲਾਂਕਿ ਹੋਣਗੀਆਂ ਕਿ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ, ਪਰ ਫਿਲਹਾਲ ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਇਕਮਤ ਹੋਵਾਂਗੇ। ਫਰਾਖਦਿਲੀ ਦਾ ਮੁਜ਼ਾਹਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿੰਦੇ ਜੀ ਅਸੀਂ ਸਾਰੀਆਂ ਪਿਛਲੀਆਂ ਗੱਲਾਂ ਭੁੱਲ ਕੇ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਪਰ ਇਹ ਕੀ ਇਕੱਠੇ ਹੋਣਗੇ? ਕਿ ਸੱਚਮੁੱਚ ਲਾਸਟ ਪ੍ਰੋਟੈਸਟ ਦੇ ਵਾਂਗੂ ਇਹ ਮੋਰਚਾ ਵੀ ਫਤਿਹ ਹੋਵੇਗਾ? ਇਹ ਸਵਾਲ ਪੰਜਾਬ ਦੇ ਤਮਾਮ ਕਿਸਾਨ ਪੁੱਛ ਰਹੇ ਨੇ, ਕਿਉਂਕਿ ਕਰੀਬ 1 ਸਾਲ ਤੋਂ ਤਾਂ ਹੁਣ ਇਹ ਹਰਿਆਣਾ ਦੀਆਂ ਬਰੂਹਾਂ ਤੇ ਡਟੇ ਹੋਏ ਨੇ। ਹੁਣ ਕਿਸਾਨ ਜਥੇਬੰਦੀਆਂ ਇਕਜੁੱਟ ਹੋਣ ਦੀ ਕੋਸ਼ਿਸ਼ ਤਾਂ ਕਰ ਰਹੀਆਂ ਨੇ, ਪਰ ਕੀ ਇਹ ਕੋਸ਼ਿਸ਼ ਸਫਲ ਹੋਵੇਗੀ, ਇਹ ਦੇਖਣਾ ਸਭ ਤੋਂ ਅਹਿਮ ਹੋਵੇਗਾ। ਫਿਲਹਾਲ ਇਸ ਪ੍ਰੋਗਰਾਮ ਵਿੱਚ ਇੰਨਾ ਹੀ।